ਪੰਜਾਬ ਸਰਕਾਰ ਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਕੈਰਕ੍ਰੂਨੀ ਸ਼ਰਾਬ ਨੂੰ ਲੈ ਕੇ ਬਿਲਕੁਲ ਬੜਾ ਸਖਤ ਰੁਖਾ ਜ਼ੀਰੋ ਟੋਲਰੈਂਸ ਆ ਪਰ ਲਗਾਤਾਰ ਜਿਹੜੇ ਵੀ ਅਵੈਧ ਸ਼ਰਾਬ ਦਾ ਬਣਾਉਦੇ ਨੇ ਜਾਂ ਵੇਚਦੇ ਨੇਗੇ ਉਹਨਾਂ ਨੂੰ ਕਿਸੇ ਨਹੀਂ ਬਖਸ਼ਿਆ ਨਹੀਂ ਜਾਊਗਾ ਬਲਕਿ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਜਿਹੜੀ ਆ ਹੋਊਗੀ ਕੁਝ ਵਿਅਕਤੀ ਪੰਜਾਬ ਦੇ ਅੰਦਰੋਂ ਪੰਜਾਬ ਦੇ ਫੈਕਟਰੀਆਂ ਚੋਂ ਪੰਜਾਬ ਦੇ ਡਿਸਟਿਲਰੀ ਦੇ ਅੰਦਰੋਂ ਇਹ ਐਨਡੀ ਇਹ ਐਨਡੀ ਜਿਹੜੀ ਆ ਉਹਦੀ ਸਮਗਲਿੰਗ ਕਰਕੇ ਦੂਸਰੇ ਰਾਜਾਂ ਵਿੱਚ ਲਿਆ ਕੇ ਜਾਂ ਪੰਜਾਬ ਦੇ ਅੰਦਰ ਉਹਦੀ ਸ਼ਰਾਬ ਬਣਾ ਕੇ ਵੇਚਦੇ ਸੀ ਜਾਂ ਸੈਨੀਟਾਈਜ਼ਰ ਬਣਾ ਕੇ ਵੇਚਦੇ ਸੀ ਜਾਂ ਜਿਹੜਾ ਹੋਰ ਬਹੁਤ ਸਾਰੇ ਪ੍ਰੋਡਕਟ ਨੇ ਜਿਨ੍ਹਾਂ ਦੇ ਅੰਦਰ ENA ਯੂਜ਼ ਹੁੰਦਾਗਾ ਉਹਦੇ ਚੇਤੇ ਦਰਬਾਰਤੋਂ ਕਰਦੇ ਸੀਗੇ ਕੰਨ ਰਾਤ ਐਕਸਾਈਡ ਡਿਪਾਰਟਮੈਂਟ ਵੱਲੋਂ ਸਾਡੇ ਡਿਪਾਰਟਮੈਂਟ ਵੱਲੋਂ ਇੱਕ ਸਖਤ ਕਾਰਵਾਈ ਕਰਦਿਆ ਬਠਿੰਡਾ ਦੇ ਵਿੱਚ 80000 ਲੀਟਰ ਜਿਹੜਾ 80000 ਲੀਟਰ ਜਿਹੜਾ ਇਥੇ ਨਾਲ ਉਹ ਬਰਾਮਦ ਕੀਤਾ ਗਿਆ ਦੋ ਟਰੱਕ ਪੜ ਕੇ ਇਥਨਾਲ ਦੇ ਜਿਹੜੇ ਬਾਹਰ ਨੂੰ ਜਾ ਰਹੇ ਸੀਗੇ ਕਿਸੇ ਦੂਸਰੇ ਰਾਜ ਨੂੰ ਜਾ ਰਹੇ ਸੀਗੇ ਉਹਨਾਂ ਨੂੰ ਫੜਿਆ ਗਿਆ ਔਰ ਉਹਨਾਂ ਵਿੱਚੋਂ ਟਰੱਕ ਨੰਬਰ ਜਿਹੜਾ ਦੋਨੋਂ ਟਰੱਕ ਜਿਹੜੇ ਨੇਗੇ ਉਹ ਗੁਜਰਾਤ ਸਟੇਟ ਦੇ ਉਹਨਾਂ ਦੀ ਰਜਿਸਟ੍ਰੇਸ਼ਨ ਆ ਉਹਨਾਂ ਦੋਨਾਂ ਟਰੱਕਾਂ ਦੀ ਗੁਜਰਾਤ ਸਟੇਟ ਦੀ ਰਜਿਸਟ੍ਰੇਸ਼ਨ ਆ ਔਰ ਇੱਕ ਟਰੱਕ ਦੇ ਵਿੱਚੋਂ लगभग चालीस हजार लीटर एक ट्रक, अंदरो अंदर। एक ट्रक के अंदरों जोड़ा वो बरामद होया वी आर वी जी होस्पिटैलिटी प्राइवेट लिमिटेड चक आलिया दीनानगर की जी डिस्टिलरी आलांट यानी कि दीनानगर के अंदर गुरदसपुर जिले के प्लांट जोड़ा एगजस्ट करता गा जितों ट्रक चलेने गे ਉਹ ਲੋਡ ਹੋਏ ਸੀਗੇ ਜਿੱਦਾਂ ਟਰੱਕ ਜਿਹੜੇ ਨੇਗੇ ਭਰੇ ਗਏ ਸੀਗੇ ਸੋ ਬਹੁਤ ਵੱਡੀ ਕਾਮਯਾਬੀ ਜਿਹੜੀ ਆ ਸਾਡੇ ਡਿਪਾਰਟਮੈਂਟ ਨੂੰ ਮਿਲੀ ਆ ਪੰਜਾਬ ਸਰਕਾਰ ਨੂੰ ਮਿਲੀ ਆ ਔਰ ਦੇ ਨਾਲ ਦੀ ਨਾਲ ਦੋ ਟੋਇਟਾ ਐਟਿਓਸ ਗੱਡੀਆਂ ਜਿਹੜੀਆਂ ਇੱਕ ਟੋਇਟਾ ਐਟਿਓਸ ਤੇ ਇੱਕ ਨੋਵਾ ਗੱਡੀਆਂ ਜਿਹੜੀਆਂ ਉਹ ਵੀ ਫੜੀਆਂ ਗੱਜਾਂ ਲੰਗੀਆਂ ਇਹਦੇ ਵਿੱਚ ਹੁਣ ਤੱਕ ਲਗਭਗ 8 ਵਿਅਕਤੀ ਜਿਹੜੇ ਨੇਗੇ 8 ਵਿਅਕਤੀ ਗ੍ਰਿਫਤਾਰ ਹੋਏ ਦੰਗੇ ਜਿਨ੍ਹਾਂ ਵਿੱਚੋਂ 4 ਵਿਅਕਤੀ ਬਠਿੰਡਾ ਦੇ 4 ਵਿਅਕਤੀ ਬਠਿੰਡਾ ਦੇ 2 ਵਿਅਕਤੀ ਉੱਤਰ ਪ੍ਰਦੇਸ਼ ਦੇ ਪਰ 2 ਵਿਅਕਤੀ ਨੇਪਾਲ ਦੇ ਕੁੱਲ ਹੁਣ ਤੱਕ ਰਾਦੇ ਪਲਾਸਟਿਕ 8-10 ਘਰ ਦੇ ਚੱਲੇ ਪਰਿਸ਼ਰਣ ਚ ਜਿੱਥੇ 8 ਗ੍ਰਿਫਤਾਰੀਆਂ ਹੋ ਜਾਣਗੀਆਂ ਉਥੇ 80000 ਇਹਨੇ ਜਿਹੜਾ ਉਹਦੀ ਰਿਕਵਰੀ ਹੋਈ ਹੈਗੀ